ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਤੁਹਾਨੂੰ ਤੂੜੀ ਦੀ ਬੋਲੀ ਦਿਖਾ ਰਹੇ ਹਾਂ।
ਪਾਰਟੀ ਕਰ ਫਿਰ। ਚੰਗਾ ਰਹਿ ਗਿਆ, ਵਧੀਆ, ਫੇਰ ਆਹੀ ਲੈ ਲਿਆ। ਅੱਜ ਇਹਦੇ ਚੱਕਰ 'ਚ ਨਹੀਂ ਪਿਆ।
ਅੱਜ ਤੂੜੀ ਦਾ ਇੱਕ ਨਾਗ ਹੀ ਆਇਆ ਦੋਸਤੋ, ਵੇਖਦੇ ਹਾਂ ਕੀ ਰੇਟ ਜਾਊਗੀ ਤੂੜੀ ਤੇ। ਗਾਹਕ ਵੱਧ ਆ ਤੇ ਟਰਾਲੀ ਇੱਕ ਆ। ਵੇਖਦੇ ਹਾਂ ਕੀ ਰੇਟ ਜਾਊਗੀ ਤੂੜੀ ਦਾ ਰੇਟ। ਵੇਖੋ ਕਿੰਨਾ ਬਾਈ। ਤੁਸੀਂ ਵੀ ਤੂੜੀ ਲੈਣੀ
ਕੱਲ ਨੂੰ ਵੀ ਆਹੀ ਵਿਖਾਈ ਗਾਹਕ ਕਿੰਨਾ ਕੱਲ ਨੂੰ ਨਾ। ਦਿਮਾਗ ਨਾਲ।
ਵੇਖਦੇ ਆ ਕੀ ਰੇਟ ਜਾਂਦੀ ਦੋਸਤੋ ਤੂੜੀ। ਉਹ ਬੋਲੀ ਸ਼ੁਰੂ ਹੋਣ ਜਾ ਰਹੀ ਹੈ। ਠੀਕ ਹੈ ਜੀ।
ਗਾਹਕ ਤਾਂ ਮੇਰੇ ਕੋਲ ਦੋ ਤਿੰਨ ਹੈਗੇ ਆ, ਆਹ ਜਿਹੜੇ ਹੁਣ ਖੜੇ ਵਿਚਾਰੇ।
ਹਾਂ, ਇਹ ਸਹੀ ਆ।
ਆਪਾਂ ਨੂੰ ਕੀ ਲੋੜ ਹੈ? ਹੈਂ? ਜਿਹੜਾ 20 ਰੁਪਏ ਉਹਨੂੰ
ਨਹੀਂ, ਸਹੀ ਗੱਲ ਆ। ਬੰਦਾ ਘਰੋਂ ਨਹੀਂ ਆ ਸਕਦਾ।
ਸਹੀ ਹੈ ਗੱਲ ਬਾਈ, ਬਾਹਰ ਦੀ ਆ।
ਗਿੱਲੀ ਗੁੱਲੀ ਤਾਂ ਨਹੀਂ?
ਵਿੱਚ ਗਿੱਲੀ ਗੁੱਲੀ।
ਗਿੱਲੀ ਮਾੜੀ ਮੋਟੀ ਭਲਾ ਕੋਈ ਹੋਵੇ, ਪਹਿਲੇ ਮਾੜੇ ਮੋਟੇ ਮੀਂਹ ਪਏ ਹੁਣ ਤਾਂ 15 ਦਿਨ ਕੋਈ ਸ਼ੈੱਡ ਹੇਠਾਂ ਖੜੀ ਆ।
ਅੱਛਾ, ਇਹ ਲੱਦੀ ਖੜੀ ਆ। ਬੋਲੋ ਬਾਈ। ਹੈਂ? ਹਾਂ, ਉਹ ਸੁੱਕੀ ਆ।
ਉਹ ਸੁੱਕੀ ਆ, ਸਹੀ ਆ।
ਹਾਂ, ਬੋਲੋ ਜੀ। ਹਾਂਜੀ, 250 ਰੁਪਿਆ, 54, 300 ਰੁਪਿਆ, 5, 10, 15, 20, 25, 350, 54, 60, 65, 70, 75, 80, 85, 90, 400, 5, 10, 15, 20, 25, ਹੈਂ? 425, 30, 35, 40, 45, 450, 54, 60, 65, 70, 75, 80, 85, 90, 95, 510, 510 ਰੁਪਏ ਬੋਲਾਂਗੇ ਨਾ?
510 ਰੁਪਏ ਰੇਟ ਬਾਈ ਜੀ।
510 ਰੁਪਏ ਬਾਈ ਜੀ।
ਲਾਇਆ ਕਰੋ ਬਾਈ ਜੀ ਬੋਲੀ।
ਇੱਕ ਟਰਾਲੀ ਆਈ ਸੀ 500 ਦੇ 10, 500 ਦੇ 10 ਰੁਪਏ ਲੱਗੇ ਸੀ ਬਈ, ਇੱਕ ਟਰਾਲੀ ਆਈ। ਹੁਣ ਤੁਹਾਨੂੰ ਬੋਲੀ ਨਿੱਤ ਦਿਖਾਇਆ ਕਰਾਂਗੇ ਇੱਥੋਂ ਦੀ।
ਤੂੰ ਐਂ ਬਣਾ, ਉਵੇਂ ਬਣਾਈ ਆ।
ਉਹ।